ਦੇਸ਼ ਭਰ ਵਿੱਚ ਕਿਸਾਨਾਂ ਵੱਲੋਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਖਿਲਾਫ ਮੋਰਚਾ ਖੋਲ੍ਹਿਆ ਹੋਇਆ ਹੈ ਅਤੇ ਜਗਜੀਤ ਸਿੰਘ ਡੱਲੇਵਾਲ ਸਮੇਤ ਕਿਸਾਨ ਆਪਣੀਆਂ ਜਾਨਾਂ ਵਾਰਨ ਲਈ ਵੀ ਤਿਆਰ ਬੈਠੇ ਹਨ, ਪਰ ਕਿਸਾਨਾਂ ਦੀਆਂ ਦੋ ਵੱਡੀਆਂ ਧਿਰਾਂ ਵਿੱਚ ਏਕਤਾ ਹੁੰਦੀ ਦਿਖਾਈ ਨਹੀਂ ਦੇ ਰਹੀ। ਸੰਯੁਕਤ ਕਿਸਾਨ ਮੋਰਚਾ ਸਿਆਸੀ ਅਤੇ ਗੈਰ ਸਿਆਸੀ ਵੱਲੋਂ ਭਾਵੇਂ ਦੋ ਵਾਰ ਗੱਲਬਾਤ ਹੋਈ ਹੈ, ਪਰ ਆਗੂਆਂ ਵਿੱਚ ਕਿਸੇ ਨਾ ਕਿਸੇ ਗੱਲ ਤੇ ਵਖਰੇਵੇਂ ਹੀ ਹਨ। ਹੁਣ ਸਿਆਸੀ ਮੋਰਚੇ ਦੇ ਆਗੂਆਂ ਨੇ ਸਰਵਣ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਧੜੇ ਤੇ ਇਲਜ਼ਾਮ ਲਾਏ ਹਨ ਅਤੇ ਕਿਹਾ ਹੈ ਕਿ ਇਹ ਆਗੂ ਏਕਤਾ ਵਿੱਚ ਅੜਿੱਕਾ ਬਣ ਰਹੇ ਹਨ। SKM ਸਿਆਸੀ ਦੇ ਆਗੂਆਂ ਨੇ ਕਿਹਾ ਕਿ ਸੰਯੁਕਤ ਕਿਸਾਨ ਮੋਰਚਾ ਸਿਆਸੀ ਸ਼ੰਭੂ ਅਤੇ khanauriborder ਤੇ ਚੱਲ ਰਹੇ ਮੋਰਚਿਆਂ ਵਿੱਚ ਸ਼ਾਮਿਲ ਨਹੀਂ ਹੋਣਗੇ ਅਤੇ ਨਾ ਹੀ SKM ਅਤੇ ਕਿਸਾਨ ਮਜ਼ਦੂਰ ਮੋਰਚਿਆਂ ਨੂੰ ਸਿੱਧਾ ਸਮਰਥਨ ਦੇਣਗੇ। ਆਗੂਆਂ ਨੇ ਕਿਹਾ ਕਿ ਅਸੀਂ ਮੁੜ ਇਕੱਠੇ ਹੋਣ ਦੀ ਪ੍ਰਕਿਰਿਆ ਨੂੰ ਪੂਰੀ ਤਰ੍ਹਾਂ ਸਾਰਥਕ ਤੌਰ ਤੇ ਰੱਖਿਆ ਹੈ। ਪਟਿਆਲਾ ਵਿਖੇ ਵੀ ਜੋ ਗੱਲਬਾਤ ਹੋਈ, ਉਹ ਬਹੁਤ ਹੀ ਸੁਖਾਵੇਂ ਮਾਹੌਲ ਵਿੱਚ ਹੋਈ ਅਤੇ ਅੱਗੇ ਵੀ ਇਸ ਨੂੰ ਇਸੇ ਤਰ੍ਹਾਂ ਚੱਲਦੇ ਰਹਿਣ ਲਈ ਦੋਵੇਂ ਧੜੇ ਸੁਹਿਰਦ ਹਨ। ਕਿਸਾਨ ਆਗੂ ਸਤਨਾਮ ਸਿੰਘ ਅਜਨਾਲਾ ਨੇ ਕਿਹਾ ਕਿ SKM ਨਾਨ ਪੋਲੀਟੀਕਲ ਧੜਾ ਨਹੀਂ ਚਾਹੁੰਦਾ ਕਿ ਅਸੀਂ ਸਾਰੇ ਇਕੱਠੇ ਹੋਈਏ। ਉਹਨਾਂ ਕਿਹਾ ਕਿ ਸਰਵਣ ਸਿੰਘ ਪੰਧੇਰ ਨਾਲ ਗੱਲਬਾਤ ਹੋਈ ਹੈ, ਅਸੀਂ ਮੀਟਿੰਗ ਦਾ ਸੱਦਾ ਵੀ ਭੇਜਿਆ, ਜਿਸ ਵਿੱਚ ਪੰਧੇਰ ਧੜਾ ਆਇਆ ਵੀ ਸੀ, ਜਦਕਿ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਜਗਜੀਤ ਸਿੰਘ ਡੱਲੇਵਾਲ ਧੜਾ ਇਸ ਮੀਟਿੰਗ ਦਾ ਹਿੱਸਾ ਨਹੀਂ ਬਣਿਆ। ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਨੇ ਕਿਹਾ ਕਿ ਦੁਬਾਰਾ ਫਿਰ ਇੱਕ ਵਾਰ SKM ਇੰਡੀਆ ਦੀ ਬੈਠਕ ਬੁਲਾ ਕੇ ਗੱਲਬਾਤ ਹੋਵੇਗੀ। ਆਗੂਆਂ ਨੇ ਕਿਹਾ ਕਿ ਮੀਟਿੰਗ ਨੇ ਕੇਂਦਰ, ਹਰਿਆਣਾ ਅਤੇ ਪੰਜਾਬ ਸਰਕਾਰਾਂ ਵੱਲੋਂ ਕਿਸਾਨੀ ਮੰਗਾਂ ਸੰਬੰਧੀ ਵੱਟੀ ਹੋਈ ਕੇਸਲ ਅਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਵਿਗੜ ਰਹੀ ਸਿਹਤ ਦੇ ਮੱਦੇਨਜ਼ਰ ਦੇਸ਼ ਦੇ ਰਾਸ਼ਟਰਪਤੀ ਨੂੰ ਵਫਦ ਦੇ ਰੂਪ ਵਿੱਚ ਮਿਲ ਕੇ ਗੁਹਾਰ ਲਾਉਣ ਦਾ ਫੈਸਲਾ ਕੀਤਾ ਹੈ। ਇਸ ਸੰਬੰਧੀ ਸੰਯੁਕਤ ਕਿਸਾਨ ਮੋਰਚਾ ਦੀ ਕੌਮੀ ਤਾਲਮੇਲ ਕਮੇਟੀ ਨੂੰ ਰਾਸ਼ਟਰਪਤੀ ਤੋਂ ਫੌਰੀ ਮਿਲਣ ਦਾ ਸਮਾਂ ਲੈਣ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਦੇਸ਼ ਦੇ ਰਾਸ਼ਟਰਪਤੀ ਨੂੰ ਅਪੀਲ ਕੀਤੀ ਜਾਵੇਗੀ ਕਿ ਉਹ ਕੇਂਦਰ ਸਰਕਾਰ ਨੂੰ ਨਿਰਦੇਸ਼ ਦੇਣ ਕਿ ਸੰਘਰਸ਼ੀਲ ਕਿਸਾਨ ਜਥੇਬੰਦੀਆਂ ਨਾਲ ਫੌਰੀ ਗੱਲਬਾਤ ਕਰਕੇ ਕਿਸਾਨੀ ਮੰਗਾਂ ਦਾ ਨਿਪਟਾਰਾ ਕੀਤਾ ਜਾਵੇ, ਤਾਂ ਜੋ ਮਰਨ ਵਰਤ 'ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਦੀ ਜਾਨ ਬਚਾਈ ਜਾ ਸਕੇ।
ਅੱਜ 29ਵੇਂ ਦਿਨ ਚ ਦਾਖਲ ਹੋ ਚੁੱਕਿਆ। ਉਹਨਾਂ ਦੀ ਤੇਜ਼ੀ ਨਾਲ ਵਿਗੜ ਰਹੀ ਹਾਲਤ ਔਰ ਉਹਨਾਂ ਦੀ ਜਾਨ ਨੂੰ ਜਿਹੜਾ ਖਤਰਾ ਖੜਾ ਹੋਇਆ ਹੋਇਆ ਹੈ, ਉਸ ਬਾਰੇ ਬੜੀ ਚਿੰਤਾ ਵੀ ਪ੍ਰਗਟ ਕੀਤੀ ਹੈ, ਗੰਭੀਰਤਾ ਨਾਲ ਇਸ ਮੁੱਦੇ ਨੂੰ ਵਿਚਾਰਿਆ। ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ, ਉਹਨਾਂ ਦਾ ਵੀ ਅਸੀਂ ਨੋਟਿਸ ਲਿਆ ਔਰ ਸਰਕਾਰ ਜਿਸ ਨੇ ਬਹੁਤ ਅੜੀਅਲ ਵਤੀਰਾ, ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਪਿਛਲੇ 29 ਦਿਨਾਂ ਤੋਂ ਇਸ ਮੋਰਚੇ ਬਾਰੇ, ਇਹਨਾਂ ਦੀਆਂ ਮੰਗਾਂ ਬਾਰੇ, ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਆਗੂ ਜੋ ਦਿੱਲੀ ਦੇ ਅੰਦੋਲਨ ਦੇ ਵਿੱਚ ਰਹੇ, ਉਹਨਾਂ ਦੀ ਵਿਗੜ ਰਹੀ ਹਾਲਤ ਬਾਰੇ ਜਿਹੜੇ ਚੁੱਪ ਕਰਕੇ ਬੈਠੇ ਆ, ਉਹਨਾਂ ਨੂੰ ਵੀ ਬਹੁਤ ਕੰਡੈਮ ਕੀਤਾ, ਨਿੰਦਾ ਕੀਤੀ ਹੈ। ਇਸ ਲਈ ਸਾਨੂੰ ਬਹੁਤ ਫਿਕਰਮੰਦੀ ਹੈ। ਸਰਕਾਰ ਨੂੰ ਚਾਹੀਦਾ ਸੀ ਕਿ ਹੁਣ ਤੱਕ ਉਹ ਦਖਲ ਦਿੰਦੇ, ਪੰਜਾਬ ਸਰਕਾਰ ਵੀ ਔਰ ਸੈਂਟਰ ਸਰਕਾਰ ਵੀ ਮੰਗਾਂ ਹੀ ਪ੍ਰਵਾਨ ਕਰਦੇ ਔਰ ਉਸ ਵੱਡੇ ਆਗੂ ਦੀ ਜਿਹੜੀ ਜ਼ਿੰਦਗੀ ਹੈ ਉਸ ਨੂੰ ਬਚਾਉਣ ਲਈ ਕੋਈ ਪਹਿਲ ਕਦਮੀ ਕਰਦੇ। ਪਰ ਬਹੁਤ ਮੰਦਭਾਗੀ ਗੱਲ ਹੈ ਕਿ ਸਰਕਾਰ ਬਿਲਕੁਲ ਚੁੱਪ ਕਰੀ ਬੈਠੀ ਹੈ। ਅੱਜ ਅਸੀਂ ਕੰਡੈਮ ਕੀਤਾ ਹੈ, ਖਾਸ ਕਰਕੇ ਪੰਜਾਬ ਗਵਰਨਮੈਂਟ ਨੂੰ, ਜਿਹੜੀ ਸਾਡਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਦੋਂ ਇਹ ਮੋਰਚਾ ਸ਼ੁਰੂ ਹੋਇਆ ਸੀ, ਤੁਹਾਨੂੰ ਯਾਦ ਹੈ ਕਿ ਚੰਦ ਦਿਨਾਂ ਬਾਅਦ ਹੀ ਉਹ ਸੈਂਟਰ ਤੋਂ ਤਿੰਨ ਬੰਦਿਆਂ ਦੀ ਟੀਮ ਲੈ ਕੇ ਇੱਥੇ ਤਿੰਨ ਮੀਟਿੰਗਸ ਕਰਵਾਈਆਂ ਸੀ ਤੇ ਅੱਜ ਇੰਨੇ ਦਿਨ ਹੋ ਗਏ, ਮੋਰਚਾ ਚੱਲਦੇ ਨੂੰ ਵੀ 10 ਮਹੀਨੇ ਹੋ ਗਏ ਔਰ ਮਰਨ ਵਰਤ ਤੇ ਬੈਠੇ ਨੂੰ 29 ਦਿਨ ਹੋ ਗਏ। ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਕਿਤੇ ਲੱਭਦਾ ਨਹੀਂ, ਨਾ ਉਸਦੇ ਕੈਬਨਿਟ ਵਜ਼ੀਰ ਕਿਤੇ ਲੱਭਦੇ ਨੇ, ਨਾ ਕੋਈ ਹਾਅ ਦਾ ਨਾਅਰਾ ਮਾਰਦੇ ਨੇ, ਨਾ ਕੋਈ ਉੱਥੇ ਪਤਾ ਲੈਣ ਜਾਂਦਾ ਹੈ। ਇਸ ਗੱਲ ਲਈ ਅਸੀਂ ਉਹਨਾਂ ਦੀ ਬਹੁਤ ਘੋਰ ਨਿੰਦਾ ਕਰਦੇ ਹਾਂ। ਨਾਲ ਸੈਂਟਰ ਗਵਰਨਮੈਂਟ ਵੀ, ਭਾਵੇਂ ਉਹਨਾਂ ਦਾ ਜੋ ਮਰਜ਼ੀ ਕੋਈ ਕਹਿਣ, ਪਰ ਹੁਣ ਤੱਕ ਕਿਸੇ ਨੇ ਬਿਲਕੁਲ ਇਸ ਗੱਲ ਬਾਰੇ ਇੱਕ ਸ਼ਬਦ ਮੂੰਹੋਂ ਨਹੀਂ ਬੋਲਿਆ। ਕੱਲ ਪ੍ਰਧਾਨ ਮੰਤਰੀ ਦਾ ਤੁਸੀਂ ਪੜ੍ਹਿਆ ਕਿ ਉਹ ਦਿਵਸ ਸੀ ਕੱਲ, ਉਸ ਤੇ ਵੀ ਹੋਰ ਹੋਰ ਗੱਲਾਂ ਤਾਂ ਬਥੇਰੀਆਂ ਕੀਤੀਆਂ ਫਾਰਮਰਸ ਬਾਰੇ, ਪਰ ਇਸ ਦਾ ਇੱਕ ਜ਼ਿਕਰ ਤੱਕ ਨਹੀਂ ਕੀਤਾ ਹੈ, ਜਿਹੜਾ ਬਹੁਤ ਨਿੰਦਣਯੋਗ ਹੈ। ਇਸ ਲਈ ਅੱਜ ਸੰਯੁਕਤ ਕਿਸਾਨ ਮੋਰਚਾ ਨੇ ਇਹ ਫੈਸਲਾ ਕੀਤਾ ਹੈ ਫੌਰੀ। ਅਸੀਂ ਤੁਹਾਡੀ ਜਾਣਕਾਰੀ ਲਈ ਜੋ ਏਕਤਾ ਦਾ ਪ੍ਰੋਸੈਸ ਚੱਲ ਰਿਹਾ ਸੀ, ਉਸ ਏਕਤਾ ਦੇ ਪ੍ਰੋਸੈਸ ਨੂੰ ਅਸੀਂ ਬਹੁਤ ਪੋਜ਼ਿਟਿਵਲੀ ਲਿਆ। ਉਹ ਵੀ ਪੋਜ਼ਿਟਿਵ ਸਨ ਕਿ ਸਾਰੀਆਂ ਕਿਸਾਨਾਂ ਦੀ ਸਮੂਹ ਮੰਗਾਂ ਨੂੰ, ਐਮਐਸਪੀ ਸਮੇਤ ਦੂਜੇ ਮਸਲੇ, ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਵਿਗੜ ਰਹੀ ਹੈ ਉਹਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਸ ਤਰ੍ਹਾਂ ਦੇ ਏਕਤਾ ਦੇ ਅਮਲ ਨੂੰ, ਇਸ ਨੂੰ ਅੱਗੇ ਵਧਾਈਏ, ਇਹ ਵੀ ਅੱਜ ਫੈਸਲਾ ਕੀਤਾ। ਦੂਜਾ ਫੈਸਲਾ ਇਹ ਕੀਤਾ ਹੈ ਕਿ ਫੌਰੀ ਇਸ ਦੇ ਵਿੱਚ ਅਸੀਂ ਅੱਜ ਫੈਸਲਾ ਕੀਤਾ ਹੈ ਕਿ ਦੇਸ਼ ਦੇ ਰਾਸ਼ਟਰਪਤੀ ਨੂੰ, ਜਾਂ ਜੇ ਉਹ ਅਵੇਲੇਬਲ ਨਾ ਹੋਣ ਤਾਂ ਖੇਤੀਬਾੜੀ ਮੰਤਰੀ ਨੂੰ ਇੱਕ ਵਫਦ ਸੰਯੁਕਤ ਕਿਸਾਨ ਮੋਰਚਾ ਪੰਜਾਬ ਦਾ, ਉਹਦੇ ਵਿੱਚ ਦੂਜੇ ਸਾਥੀ ਵੀ ਹੋ ਸਕਦੇ ਨੇ ਸੰਯੁਕਤ ਕਿਸਾਨ ਮੋਰਚੇ ਦੇ, ਇੱਕ ਇੱਕ ਸਾਥੀ ਜਿਹੜਾ ਉਹਨਾਂ ਵਿੱਚ ਸ਼ਾਮਲ ਹੋਵੇ। ਅਸੀਂ ਰਾਸ਼ਟਰਪਤੀ ਸਾਹਿਬ ਤੋਂ ਟਾਈਮ ਜਿਹੜਾ ਜਨਵਰੀ ਦੇ ਪਹਿਲੇ ਹਫ਼ਤੇ ਹੀ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਉਹ ਨਾ ਮਿਲੇ ਤਾਂ ਖੇਤੀਬਾੜੀ ਮੰਤਰੀ ਹੋਣ, ਤਾਂ ਕਿ ਜ਼ੋਰ ਦੇ ਕੇ ਕਹੀਏ ਕਿ ਤੁਸੀਂ ਕੁੰਭਕਰਨ ਨੀਂਦ ਨਾ ਸੋ, ਦਖਲ ਦਿਓ ਜਲਦੀ। ਇੱਡਾ ਵੱਡਾ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਨਾਜ਼ੁਕ ਹੋਏ ਹੋਏ ਹੈ। ਬਾਰਡਰਸ ਦੇ ਉੱਪਰ ਸਾਥੀ ਬੈਠੇ ਨੇ ਲੰਬੇ ਸਮੇਂ ਤੋਂ, ਰਿਪਰੈਸ਼ਨ ਬਹੁਤ ਸਰਕਾਰ ਕਰ ਰਹੀ ਹੈ, ਰਿਪਰੈਸ਼ਨ ਨੂੰ ਬਾਰ-ਬਾਰ ਕੰਡੈਮ ਕੀਤਾ, ਕਿੰਨੀਆਂ ਜਾਨਾਂ ਵੀ ਚਲੀ ਗਈਆਂ। ਇਸ ਕਰਕੇ ਅਸੀਂ ਜਲਦੀ ਹੀ ਟਾਈਮ ਲੈ ਕੇ ਭਾਵੇਂ ਰਾਸ਼ਟਰਪਤੀ ਸਾਹਿਬ ਦੇਣ ਜਾਂ ਖੇਤੀਬਾੜੀ ਮੰਤਰੀ ਦੇਣ, ਜਨਵਰੀ ਦੇ ਪਹਿਲੇ ਹਫ਼ਤੇ ਸੰਯੁਕਤ ਕਿਸਾਨ ਮੋਰਚਾ ਦਾ ਜਿਹੜਾ ਇੱਕ ਡੈਪੂਟੇਸ਼ਨ ਹੈ ਉਹਨਾਂ ਨੂੰ ਮਿਲੇਗਾ। ਜਿਸ ਤਰ੍ਹਾਂ ਪਿਛਲੇ ਸਮੇਂ ਅਸੀਂ ਗਵਰਨਰ ਸਾਹਿਬ ਨੂੰ ਮਿਲ ਕੇ ਬੇਨਤੀ ਕੀਤੀ ਸੀ ਕਿ ਤੁਸੀਂ ਇੰਟਰਫੀਅਰ ਕਰੋ, ਦਖਲ ਦਿਓ ਜਲਦੀ, ਇਹ ਸਿਚੁਏਸ਼ਨ ਤੇ ਬੜੀ ਗੰਭੀਰ ਹੈ, ਬਹੁਤ ਵੋਲਾਟਾਈਲ ਹੈ। ਜੇ ਕੋਈ ਖੁਦਾ ਨਾ ਖਾਸਤਾ ਇਹੋ ਜਿਹੀ ਗੱਲ ਹੋ ਜਾਵੇ ਤਾਂ ਪੰਜਾਬ ਦੇ ਵਿੱਚ ਹਾਲਾਤ ਬਹੁਤ ਨਾਜ਼ੁਕ ਹੋ ਸਕਦੇ ਨੇ, ਲਾਅ ਐਂਡ ਆਰਡਰ the problem we create ਹੋ ਸਕਦੀ ਹੈ। ਅਸੀਂ ਇਸ ਗੱਲ ਤੋਂ ਬਹੁਤ ਵਰੀਡ ਹੈ। ਸੋ ਇਸ ਲਈ ਅੱਜ ਇਹ ਫੈਸਲਾ ਕੀਤਾ ਹੈ। ਅਸੀਂ ਅਗਲਾ ਪ੍ਰੋਗਰਾਮ ਵੀ ਕੁਝ ਜਿਹੜਾ ਫੈਸਲਾ ਕੀਤਾ, ਜਿਹੜੀਆਂ ਰਹਿੰਦੀਆਂ ਮੰਗਾਂ ਨੇ ਮੋਰਚੇ ਦੀਆਂ, ਜਿਵੇਂ ਖੇਤੀਬਾੜੀ ਨੀਤੀ ਆਈ ਹੈ, ਦੂਜੀਆਂ ਮੰਗਾਂ ਪਿੱਛੇ ਜਿਹੜੀਆਂ ਮੋਰਚੇ ਦੇ ਰਹੀ ਉਹਨਾਂ ਬਾਰੇ ਲੜਾਈ, ਉਹਦੇ ਬਾਰੇ ਵੀ ਜੋ ਅਗਲਾ ਪ੍ਰੋਗਰਾਮ ਅਸੀਂ ਤੈਅ ਕੀਤਾ ਹੈ ਉਹ ਨਿਰਭੈ ਸਿੰਘ ਢੁੱਡੀਕੇ ਜੀ ਉਹ ਤੁਹਾਨੂੰ ਦੱਸਣਗੇ।
ਸਾਥੀਓ, ਕਿਸਾਨ ਮੰਗਾਂ ਬਾਰੇ ਪ੍ਰੈਸ ਵਾਲੇ ਸਾਥੀਓ, ਅਸੀਂ ਕਿਸਾਨ ਮੰਗਾਂ ਬਾਰੇ ਜਿਹੜੀਆਂ ਪਿਛਲੇ ਦਿੱਲੀ ਮੋਰਚੇ ਵੇਲੇ ਬਕਾਇਆ ਰਹਿ ਗਈਆਂ ਸੀ ਉਹਨਾਂ ਬਾਰੇ, ਤੇ ਨਾਲ ਜਿਹੜਾ ਤਿੰਨ ਕਾਨੂੰਨਾਂ ਦਾ ਖਰੜਾ ਦੁਬਾਰਾ ਉਹਨਾਂ ਨੇ ਪੰਜਾਬ ਗਵਰਨਮੈਂਟ ਨੂੰ ਭੇਜਤਾ ਵੀ ਉਹ ਪਾਸ ਕਰੇ ਇਸ ਖਰੜੇ ਨੂੰ, ਉਹਦੇ ਖਿਲਾਫ ਅਸੀਂ ਕੱਲ੍ਹ 23 ਤਰੀਕ ਜਿਹੜੀ ਲੰਘੀ ਆ ਸਾਰੇ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਵੱਡੇ ਮੁਜ਼ਾਹਰੇ ਜਲਸੇ ਕੀਤੇ ਆ। ਤੇ ਇਸੇ ਕੜੀ ਦੇ ਤਹਿਤ ਤੇ ਕੁਝ ਪੰਜਾਬ ਦੀਆਂ ਮੰਗਾਂ ਜਿਵੇਂ ਹਰ ਖੇਤ ਤੱਕ ਨਹਿਰੀ ਪਾਣੀ, ਵਪਾਰ ਖੋਲ੍ਹਿਆ ਜਾਵੇ ਪਾਕਿਸਤਾਨ ਦੇ ਨਾਲ, ਇਹ ਸਾਰੇ ਮਾਮਲਿਆਂ ਤੇ ਅਸੀਂ 9 ਤਰੀਕ ਨੂੰ ਮੋਗੇ 'ਚ ਬਹੁਤ ਵੱਡਾ ਇਕੱਠ ਕਰਨ ਦਾ ਫੈਸਲਾ ਕੀਤਾ ਹੈ। ਇਸ ਤੋਂ ਅੱਗੇ ਇਸ ਜਿਹੜਾ ਅੰਦੋਲਨ ਹੈ ਇਹਨੂੰ ਤੇਜ਼ ਕੀਤਾ ਜਾਊ। ਸਾਨੂੰ ਐ ਲੱਗਦਾ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਅਸੀਂ ਤਿੰਨ ਕਾਨੂੰਨ ਵਾਪਸ ਕਰਾ ਕੇ ਆਏ ਆ ਉਹਨੂੰ ਨਵੀਂ ਸ਼ਕਲ ਦੇ ਵਿੱਚ ਹੁਣ ਸਟੇਟਾਂ ਨੂੰ ਕਹਿ ਕੇ ਵੀ ਇਹ ਸਟੇਟਾਂ ਦਾ ਮਾਮਲਾ ਖੇਤੀਬਾੜੀ ਦਾ, ਤੇ ਉਹ ਸਟੇਟਾਂ ਨੂੰ ਦੇਤਾ ਵੀ ਤੁਸੀਂ ਪਾਸ ਕਰਕੇ ਭੇਜੋ ਇਹ, ਤੇ ਉਹਦੇ ਇਹ ਅੰਦੋਲਨ ਨੂੰ ਅਸੀਂ ਪੂਰੀ ਸ਼ਿੱਦਤ ਦੇ ਨਾਲ ਤੇਜ਼ ਕਰਾਂਗੇ।
ਟਾਂਡਾ ਸਾਹਿਬ।
ਸਪਸ਼ਟ ਕਰ ਦਿਓ, ਕਿਸਾਨੀ ਮੰਗਾਂ ਤੇ khanauriborder ਤੇ ਨਾਲ ਹੋਰ ਕੀ ਹੈ ਜੀ?
ਹਾਂਜੀ।
ਆ ਜਿਹੜਾ ਨਵਾਂ ਖਰੜਾ ਆਇਆ, ਜਿਹੜਾ ਨਵਾਂ ਖੇਤੀਬਾੜੀ ਨੀਤੀ ਤੇ ਖਰੜਾ ਆਇਆ, ਉਹ ਤਿੰਨ ਕਾਨੂੰਨ ਹੀ ਹੈ, ਉਹ ਤਿੰਨ ਕਾਨੂੰਨ ਦੇ ਰੂਪ 'ਚ ਹੀ ਵਾਪਸ ਆ ਗਿਆ।
ਨਵਾਂ ਖੇਤੀਬਾੜੀ ਨੀਤੀ,
ਤੇ ਹਦਾਇਤ ਕੀਤੀ ਹੈ ਸੈਂਟਰ ਗਵਰਨਮੈਂਟ ਨੇ ਵੀ ਇਹਨੂੰ ਮੰਨ ਲਓ। ਪੰਜਾਬ ਗਵਰਨਮੈਂਟ ਨੂੰ ਇਹ ਕਿਹਾ, ਇਹ ਨਹੀਂ ਕਿਹਾ ਵੀ ਤੁਸੀਂ ਇਹਨੂੰ ਸੋਚੋ, ਉਹਨਾਂ ਨੂੰ ਕਿਹਾ ਤੁਸੀਂ ਇਸ ਗੱਲ ਨੂੰ, ਸਾਡੇ ਸੁਝਾਅ ਨੂੰ ਮੰਨ ਲਓ ਤੇ ਪਾਸ ਕਰਾਓ।
ਇੱਕ ਚੀਜ਼ ਹੋਰ ਕਲੀਅਰ ਕਰ ਦਿਓ ਕਿ SKM ਸ਼ੰਭੂ ਔਰ ਖਨੌਰੀ ਤੇ ਜਾਏਗਾ ਜਾਂ ਨਹੀਂ ਜਾਏਗਾ?
ਹਾਂਜੀ, ਦੇਖੋ ਇਸ ਬਾਰੇ ਚਲੋ ਕਰੋ।
ਦੇਖੋ, ਇਹ ਉਹਨਾਂ ਦਾ ਮੋਰਚਾ ਚੱਲ ਰਿਹਾ ਹੈ, ਉਸ ਦੇ ਸੰਬੰਧ ਦੇ ਵਿੱਚ ਆਪਣੇ ਪੰਧੇਰ ਸਾਹਿਬ ਦੀ ਚਿੱਠੀ ਆਈ ਸੀ ਸਾਨੂੰ 21 ਤਰੀਕ ਨੂੰ, ਉਹਨਾਂ ਦੇ ਨਾਲ ਬਹੁਤ ਪੋਜ਼ਿਟਿਵ ਸਾਡੀ ਗੱਲਬਾਤ ਹੋਈ ਹੈ ਤੇ ਉਹ ਚੱਲ ਰਹੀ ਹੈ ਵੀ ਅੱਗੇ ਕਿਸਾਨ ਮੰਗਾਂ ਤੇ ਆਪਾਂ ਕਿਵੇਂ ਲੜਨਾ।
ਨਹੀਂ, ਅਜੇ ਤੈਅ ਨਹੀਂ ਹੋਇਆ, ਮਤਲਬ ਇਹ ਕਹੀਏ ਤੈਅ ਨਹੀਂ ਹੋਇਆ ਜਾਂ ਤੈਅ ਕੀ ਕਹੀਏ ਇਹਨੂੰ? ਹਾਂ ਨਾ ਤੈਅ ਨਹੀਂ ਹੋਇਆ।
ਨਹੀਂ, ਦੇਖੋ, ਸਾਡਾ ਮੋਰਚਾ ਅਲੱਗ ਚੱਲਦਾ, ਇਹ ਉਸ ਮੋਰਚਾ ਆਪਦੇ ਢੰਗ ਨਾਲ ਚੱਲਦਾ, ਉਹ ਜਿਵੇਂ ਚਲਾ ਰਹੇ ਆ। ਬਾਕੀ ਅਸੀਂ ਉਹਨਾਂ ਦੀ ਸਿਹਤ ਬਾਰੇ ਚਿੰਤਤ ਹਾਂ ਤੇ ਉਹਦੇ ਲਈ ਰਾਸ਼ਟਰਪਤੀ ਨੂੰ ਜਿਵੇਂ ਮਿਲਣ ਦਾ ਅਸੀਂ ਫੈਸਲਾ।
ਨਹੀਂ, ਮਤਲਬ ਨਹੀਂ ਜਾਓਗੇ ਨਾ, ਇਹਦਾ ਮਤਲਬ ਇਹ ਹੈ ਨਹੀਂ ਜਾਓਗੇ।
ਨਹੀਂ, ਸਾਡੀ ਬੇਨਤੀ ਹੈ, ਦੇਖੋ ਜਿਹੜੇ ਸਾਥੀ ਮੋਰਚਾ ਚਲਾ ਰਹੇ ਆ ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ ਪ੍ਰੋਗਰਾਮ ਦੇਣੇ, ਅੱਗੇ ਪ੍ਰੋਗਰਾਮ ਤੈਅ ਕਰਨਾ, ਇਹ ਸਾਡਾ ਪ੍ਰੈਰੋਗੇਟਿਵ ਤਾਂ ਹੈ ਨਹੀਂ। ਪਰ ਅਸੀਂ ਉਹਨਾਂ ਦੀ ਮੰਗਾਂ ਬਾਰੇ, ਕਿਉਂਕਿ ਮੰਗਾਂ ਤਾਂ ਸਾਰੀਆਂ ਸੇਮ ਨੇ, MSP ਦੀ ਲੀਗਲ ਗਰੰਟੀ, ਦੂਜੀਆਂ ਮੰਗਾਂ ਕਰਜ਼ਾ, ਇਹ ਸਾਰੀਆਂ SKM ਦੀਆਂ ਮੰਗਾਂ ਨੇ, ਇਕੱਠੇ ਇਸ ਬਾਰੇ ਲੜ ਰਹੇ ਹਾਂ। ਅਸੀਂ ਉਹਨਾਂ ਮੰਗਾਂ ਬਾਰੇ ਜ਼ਰੂਰ ਲੜਾਈ ਹੈ ਉਹ ਲੜਨਾ ਚਾਹੁੰਦੇ ਹਾਂ ਅਸੀਂ।
अच्छा भंगू साहब, ये बताओ, डल्लेवाल साहब ने तो वहां पे बोल दिया है कि आर पार की लड़ाई है, वो मैं तो यहाँ से उठूंगा नहीं, जान जाए तो जाए। तो आप उस स्टैंड के साथ हैं या आप उनको रिक्वेस्ट करेंगे कि दूसरे तरीके से आंदोलन आगे बढ़ाएं, अनशन खत्म करें, क्योंकि उनकी जान भी काफी महत्वपूर्ण है पंजाब के लिए?
ਦੇਖੋ ਸਵਾਲ ਇਹ ਹੈ ਨਾ, ਵੀ ਅਨਸ਼ਨ ਤੇ ਬੈਠਣਾ, ਮਰਨ ਵਰਤ ਰੱਖਣਾ, ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ, ਇਹ ਸਾਡਾ ਨਹੀਂ ਹੈ। ਇਹ ਉਸ ਮੋਰਚੇ ਨੇ ਤੈਅ ਕੀਤਾ, ਡੱਲੇਵਾਲ ਸਾਹਿਬ ਨੇ ਤੈਅ ਕੀਤਾ, ਪਰ ਸਾਨੂੰ ਹਮਦਰਦੀ ਹੈ, ਸਾਡਾ ਵੱਡਾ ਆਗੂ ਹੈ, ਉਹਦੀ ਜਾਨ ਇਸ ਤਰ੍ਹਾਂ ਜਾਵੇ ਨਾ। ਸੰਘਰਸ਼ਾਂ ਲਈ ਅਜੇ ਬਹੁਤ ਜ਼ਰੂਰਤ ਹੈ ਉਹਨਾਂ ਦੀ, ਇਸ ਲਈ ਅਸੀਂ ਹਰ ਕਦਮ ਲੈ ਰਹੇ ਹਾਂ ਉਹਨਾਂ ਦੀ ਜਾਨ ਨੂੰ ਬਚਾਉਣ ਲਈ, ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਨ ਲਈ। ਗਵਰਨਰ ਸਾਹਿਬ ਨੂੰ ਮਿਲੇ 23 ਤਰੀਕ ਨੂੰ, ਛੋਟਾ ਤਾਂ ਨਹੀਂ ਸੀ ਜਿਹੜੇ ਕੱਲ ਸਾਰੇ ਪੰਜਾਬ ਦੇ ਵਿੱਚ ਸਾਰੀਆਂ ਥਾਵਾਂ ਤੇ ਵੱਡੇ ਧਰਨੇ ਮੁਜ਼ਾਹਰੇ ਹੋਏ ਆ, ਇਹ ਉਹਦੇ ਲਈ ਹਾਂ ਇੰਡੀਆ ਸਾਰੇ ਇੰਡੀਆ ਦੇ ਵਿੱਚ ਇਹ ਕੋਈ ਛੋਟਾ ਉਹ ਨਹੀਂ ਸੀ।
ਪੰਗੂ ਸਾਹਿਬ, ਪੰਗੂ ਸਾਹਿਬ, ਪੰਗੂ ਸਾਹਿਬ, ਪੰਗੂ ਸਾਹਿਬ, ਪ੍ਰੋਬਲਮ ਕਿੱਥੇ ਆ ਜੀ? ਪੰਗੂ ਸਾਹਿਬ, ਪ੍ਰੋਬਲਮ ਕਿੱਥੇ ਆ? ਤੁਸੀਂ ਜਾਣਾ ਨਹੀਂ ਚਾਹੁੰਦੇ ਜਾਂ ਉਹ ਬੁਲਾ ਨਹੀਂ ਰਹੇ? ਗੱਲ ਅੜੀ ਕਿੱਥੇ ਆ ਜੀ? ਸਿੱਧਾ ਸਪਸ਼ਟ ਸਵਾਲ ਆ ਜੀ ਇਹ।
ਇਹ ਵੀ ਸਪਸ਼ਟ ਕਰ ਦਿਓ ਕਿ ਤੁਸੀਂ ਨਹੀਂ ਜਾਓਗੇ ਹੁਣ ਉੱਥੇ ਜਾਂ ਜਾਓਗੇ।
ਗੱਲ ਕਿੱਥੇ ਅੜੀ ਵੀ ਆ?
ਇਹਦੇ ਨਾਲ ਹੀ ਡੱਲੇਵਾਲ ਸਾਹਿਬ ਨੇ ਥੋੜੇ ਕੁਛ ਮਿੰਟ ਪਹਿਲਾਂ ਹੀ ਸਾਰੇ ਦੇਸ਼ ਨੂੰ ਅਪੀਲ ਕੀਤੀ ਆ ਵੀ ਸਾਰਾ ਦੇਸ਼ ਇੱਕ ਹੋਣਾ ਚਾਹੀਦਾ ਜੇ ਕਿਸਾਨਾਂ ਦੀਆਂ ਮੰਗਾਂ ਮਨਵਾਈਆਂ ਜਾਣ।
ਠੀਕ ਹੈ, ਕੋਈ ਅਰਜ਼ ਨਹੀਂ ਹੈ। ਸਾਰਾ ਦੇਸ਼ ਜੇ ਸਾਰੇ ਨਹੀਂ, ਇਹ ਮੰਗਾਂ ਸਾਰੀ ਕਿਸਾਨੀ ਦੀਆਂ ਮੰਗਾਂ ਨੇ।
ਤੁਸੀਂ ਤਾਂ ਅਲੱਗ-ਅਲੱਗ ਹੋ।
ਸਾਰਾ ਆਲ ਇੰਡੀਆ ਸੰਯੁਕਤ ਕਿਸਾਨ ਮੋਰਚਾ, ਅਸੀਂ ਤਾਂ ਸਾਰੇ ਦੇਸ਼ ਦੇ ਵਿੱਚ ਐਕਸ਼ਨ ਕੀਤੇ ਨੇ। ਇਹ ਸਾਰੀਆਂ ਮੰਗਾਂ ਤੋਂ ਉੱਪਰ ਅਸੀਂ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਸਾਂਝੀ ਲੜਾਈ ਹੋਵੇ।
ਪੰਗੂ ਸਾਹਿਬ, ਤੁਸੀਂ ਨਹੀਂ ਜਾਣਾ, ਤੁਸੀਂ ਪੰਗੂ ਸਾਹਿਬ, ਸਵਾਲ ਹੈ, ਤੁਸੀਂ ਨਹੀਂ ਜਾਣਾ ਕਿ
ਸਾਡਾ ਇਹ ਹੈ।
ਕਹਿ ਕੇ ਖਨੌਰੀ ਉਹਨਾਂ ਦਾ ਮੋਰਚਾ
ਬਾਕੀ ਦੋਵੇਂ ਫੋਰਮ ਤੁਹਾਡੇ 9 ਤਰੀਕ ਵਾਲੇ ਇਕੱਠ 'ਚ ਆ ਰਹੇ ਨੇ, ਸੱਦਾ ਭੇਜੋਗੇ ਜਾਂ 30 ਤਰੀਕ ਵਾਲੇ ਬੰਦ ਦੇ ਵਿੱਚ ਤੁਸੀਂ ਸਮਰਥਨ ਕਰਦੇ ਹੋ ਕਿ ਨਹੀਂ ਕਰਦੇ?
ਇੱਕ ਮਿੰਟ ਜੀ,
ਇਹ ਇੱਕ ਇੱਕ ਲਫ਼ਜ਼ ਵਿੱਚ ਸਪਸ਼ਟ ਕਰ ਦਿਓ ਵੀ ਜਾਓਗੇ ਜਾਂ ਨਹੀਂ ਜਾਓਗੇ।
ਦੇਖੋ, ਨਹੀਂ ਕੋਈ ਨਹੀਂ। ਦੇਖੋ, 30 ਤਰੀਕ ਵਾਲਾ ਜਿਹੜਾ ਸਾਡੇ ਨਾਲ ਕੋਈ ਡਿਸਕਸ ਕਰਕੇ ਤਾਂ ਕਿਸੇ ਨੇ ਐਕਸ਼ਨ ਦਿੱਤਾ ਨਹੀਂ ਹੈ। ਉਹਨਾਂ ਦਾ ਇੱਕ 30 ਤਰੀਕ ਨਹੀਂ ਹੈ, ਉਹਨਾਂ ਦਾ 24 ਨੂੰ ਵੀ ਹੈ, 26 ਨੂੰ ਵੀ ਹੈ, 30 ਨੂੰ ਵੀ ਹੈ। ਠੀਕ ਹੈ, ਅਲੱਗ-ਅਲੱਗ ਐਕਸ਼ਨ ਹੈ। ਇਸ ਲਈ ਮੈਂ ਪਹਿਲਾਂ ਹੀ ਕਿਹਾ ਵੀ ਉਹਨਾਂ ਦਾ ਪ੍ਰੈਰੋਗੇਟਿਵ ਐਕਸ਼ਨ ਨਹੀਂ ਜਾਣਾ, ਇਹ ਸਾਡਾ ਪ੍ਰੈਰੋਗੇਟਿਵ SKM ਦਾ ਵੀ ਕਿਸ ਐਕਸ਼ਨ ਜਾਣਾ, ਕਿਸ 'ਚ ਨਹੀਂ ਜਾਣਾ। ਅਸੀਂ ਇੱਕ ਉਹਨਾਂ ਨੂੰ ਸਟਰੈਂਥਨ ਕਰਨ ਲਈ, ਉਹਨਾਂ ਦੀ ਜਾਨ ਬਚਾਉਣ ਲਈ, ਮੰਗਾਂ ਨੂੰ ਸਰਕਾਰ ਨੂੰ ਪ੍ਰੈਸ਼ਰ ਕਰਨ ਲਈ ਅਸੀਂ 23 ਤਰੀਕ ਨੂੰ ਬਹੁਤ ਛੋਟਾ ਤਾਂ ਹੈ ਨਹੀਂ ਸਾਰੇ ਦੇਸ਼ 'ਚ ਦਿੱਤਾ। ਅਸੀਂ ਦੁਬਾਰਾ ਫੇਰ ਰਾਸ਼ਟਰਪਤੀ ਨੂੰ ਜਨਵਰੀ ਦੇ ਪਹਿਲੇ ਹਫਤੇ, ਉਹ ਕਦੇ ਲਈ ਕਰ ਰਹੇ ਹਾਂ ਅਸੀਂ, ਕਿਉਂਕਿ ਚਿੰਤਤ ਹਾਂ ਅਸੀਂ ਉਹਨਾਂ ਤੋਂ।
ਪੰਗੂ ਸਾਹਿਬ, ਇਹਦੀ
पर सर, बीजेपी का कहना है कि सारे किसान जो यूनियन है या नेता है, वो एकजुट नहीं है।
ਸਾਡਾ ਇਹ ਹਾਂ ਕੋਈ
I mean, आप लोग क्या मानते हैं? आप लोग इकट्ठे हैं कि अलग अलग हैं?
देखो, हमारा कहना ये है कि हमारा एकता का प्रोसेस जारी है, एकता का प्रोसेस जारी है हमारा,
ਕਦ ਤੱਕ ਚੱਲੂਗਾ ਇਹ? ਕਦ ਤੱਕ
21 ਤਰੀਕ।
अभी टूटा नहीं है,
ਚੱਲੂਗਾ?
ਇੱਕ ਮਿੰਟ।
कोई बात नहीं।
ਇੱਕ ਤਾਂ ਜਿੱਥੋਂ ਤੱਕ ਸੋਸ਼ਲਿਸਟ ਵਾਲੀ ਗੱਲ ਆ, ਜਿਹੜਾ SKM ਹੈ, ਇਹ ਕੋਈ ਇਕੱਲਾ ਸੋਸ਼ਲਿਸਟਾਂ ਦਾ ਨਹੀਂ ਹੈ। ਇਹਦੇ 'ਚ ਬਹੁਤ ਸਾਰੀਆਂ ਜਥੇਬੰਦੀਆਂ ਕਾਦੀਆਂ ਹੈ, ਲੱਖੋਵਾਲ ਸਾਹਿਬ ਦੀ ਜਥੇਬੰਦੀ ਹੈ, ਆਪਣੀਆਂ ਹੋਰ ਕਿਸਾਨ ਯੂਨੀਅਨ ਹੈ ਇਹਦੇ ਵਿੱਚ ਹੈ। ਜੇ ਇਹਨੂੰ ਕੋਈ ਲੈਫਟਾਂ ਲਈ ਇਹ ਕੋਈ ਆਰਗੇਨਾਈਜੇਸ਼ਨ ਹੈ, ਲੈਫਟਾਂ ਦੀ ਆਰਗੇਨਾਈਜੇਸ਼ਨ ਨਹੀਂ।
ਅਪਰੋਚ ਨੂੰ ਲੈ ਕੇ ਕੋਈ ਹੈ ਕੋਈ ਦਾ
ਨਹੀਂ, ਅਪਰੋਚ ਨੂੰ ਕੋਈ ਡਿੱਕਾ ਨਹੀਂ ਹੈ। ਦੇਖੋ, ਅਪਰੋਚ ਨੂੰ ਜੇ ਡਿੱਕਾ ਹੁੰਦਾ ਤਾਂ ਡੱਲੇਵਾਲ ਸਾਹਿਬ ਸਾਡੇ ਨਾਲ ਹੀ ਰਹੇ ਆ ਉੱਥੇ ਦਿੱਲੀ 'ਚ, ਜੇ ਉਹਨਾਂ ਨੂੰ ਅਪਰੋਚ ਦਾ ਕੋਈ ਸਾਡੇ ਨਾਲ ਹੁੰਦਾ।
SKM ਦੀ SKM ਗੱਲ ਕਰ
ਨਹੀਂ, ਮੈਂ SKM ਦੇ ਤੌਰ ਤੇ ਕਰਦਾ, ਉਹਨਾਂ ਨੂੰ ਕੋਈ ਇਹ ਨਹੀਂ ਗੱਲ ਹੈ। ਅੱਜ ਉਹਨਾਂ ਨੇ ਅੱਡ ਮੋਰਚਾ ਆਪਦਾ ਅਲੱਗ।